Punjab ਦੀ ਝਾਕੀ ਜਿਹੜੀ ਸ਼ਾਮਲ ਨਾ ਕਰਨਾ, ਇਹ ਕੇਂਦਰ ਦੀ ਨੀਅਤ ਤੇ ਸਵਾਲ ਖੜੇ ਕਰਦੀ ਹੈ।
ਜਿਹੜੇ ਪੰਜਾਬ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ ਜਾਖੜ ਸਾਹਿਬ ਨੇ ਕਿਹਾ, ਉਹ ਇਸ ਕਰਕੇ ਨਹੀਂ ਹੋਈ ਕਿਉਂਕਿ ਉੱਥੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਲਾਈ ਹੋਈ ਸੀ ਇਹਨਾਂ ਨੇ।
Punjab ਦੀ ਆਮ ਆਦਮੀ ਪਾਰਟੀ ਦਾ ਕਿਤੇ ਨਾਂ ਆਵੇ, ਇਸ ਕਰਕੇ Punjab ਦੀ ਸਰਕਾਰ ਨੂੰ ਬਦਨਾਮ ਕਰਨ ਦੇ ਕਾਰਨ ਜਿਹੜੀ 26 January ਨੂੰ ਝਾਕੀ ਜਿਹੜੀ ਆ ਉਹ ਸ਼ਾਮਿਲ ਨਹੀਂ ਕੀਤੀ ਜਾ ਰਹੀ। ਵੀ ਜਿਹੜੇ ਤਿੰਨ ਪੜਾਵਾਂ 'ਚ ਲੰਘਾ ਕੇ ਚੌਥੇ 'ਚ ਰੋਕ ਦੇਣਾ, ਇਹਦਾ ਮਤਲਬ ਉਹ ਪਹਿਲਾਂ ਲੋਕਾਂ ਨੂੰ ਦੱਸਣਾ ਚਾਹ ਰਹੇ ਸਨ ਵੀ ਅਸੀਂ ਦੇਖੋ ਸਾਰਾ ਕੁਝ ਸਰਵੇ ਕਰ ਲਿਆ, ਸਾਰਾ ਕੁਝ ਦੇਖ ਲਿਆ, ਔਰ ਐਂਡ ਤੇ ਜਾ ਕੇ ਉਹਨਾਂ ਨੇ ਰਿਜੈਕਟ ਕਰਨਾ ਸੀ। ਉਹਨਾਂ ਨੇ ਇਹਦੀ ਪਹਿਲੇ ਹੀ ਮਨਸਾ ਸੀ, ਇਸ ਤੋਂ ਪਹਿਲਾਂ ਵੀ ਉਹ ਇਹ ਕਰ ਚੁੱਕੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, 26 January ਆਉਣ ਵਾਲੀ ਹੈ, ਲੇਕਿਨ ਉਸ ਤੋਂ ਪਹਿਲਾਂ ਇੱਕ ਵਿਵਾਦ ਸ਼ੁਰੂ ਹੋ ਗਿਆ। 26 January ਵਿੱਚ ਇਸ ਵਾਰ Punjab ਦੀ ਝਾਕੀ ਨੂੰ ਨਹੀਂ ਲਿਆ ਗਿਆ ਹੈ। ਕਾਰਨ ਕੀ ਹੈ, ਉਹ ਤਾਂ ਕੇਂਦਰ ਸਰਕਾਰ ਜਾਂ ਉਹ ਕਮੇਟੀ ਦੱਸ ਸਕਦੀ ਹੈ ਕਿ ਇਹ ਝਾਕੀ ਕਿਉਂ ਨਹੀਂ ਇਸ ਵਾਰ ਜਿਹੜੀ ਸਾਡੀ Parade ਹੈ ਉਹਦੇ ਵਿੱਚ ਸ਼ਾਮਿਲ ਕੀਤੀ ਗਈ ਹੈ। ਇਸ ਚੀਜ਼ ਨੂੰ ਲੈ ਕੇ ਜੋ ਸਾਡੇ ਨਾਲ ਜੁੜੇ ਨੇ ਗੱਲ ਕਰਨ ਲਈ ਸੀਨੀਅਰ ਆਗੂ ਆਮ ਆਦਮੀ ਪਾਰਟੀ ਤੋਂ SC wing ਦੇ ਸਾਬਕਾ ਚੇਅਰਮੈਨ ਨਰੇਸ਼ ਧੀਂਗਾਨ ਜੀ ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ। ਹਰ ਸਾਲ 26 January ਵਿੱਚ ਜਿਹੜੀ Punjab ਦੀ ਇੱਕ ਧਰਤੀ ਕਹਿੰਦੇ ਨੇ, ਸੂਬਿਆਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈ, ਐਤਕੀ ਦੂਸਰੀ ਵਾਰ ਲਗਾਤਾਰ ਇਹ ਹੋਇਆ ਹੈ ਕਿ ਉਹਦੀ ਝਾਂਕੀ ਨਹੀਂ ਲਈ ਗਈ ਹੈ ਜਿਹੜੀ ਉੱਥੇ Parade ਹੋਣੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਨਵਾਂ ਸਾਲ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ Punjab ਦੀ ਧਰਤੀ ਜਿਹੜੀ ਆ ਗੁਰੂਆਂ ਪੀਰਾਂ ਦੀ ਧਰਤੀ ਆ, ਔਰ ਇਸ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਕੁਰਬਾਨੀ ਹੈ ਉਹ Punjab ਦੇ ਸੂਰਬੀਰ ਯੋਧਿਆਂ ਨੇ ਦਿੱਤੀ ਆ, ਔਰ ਉਹਦੇ ਕਰਕੇ ਸਾਡਾ ਦੇਸ਼ ਜਿਹੜਾ ਵਾ ਆਜ਼ਾਦ ਹੋਇਆ ਸੀ। ਔਰ ਮੈਂ ਸਮਝਦਾ ਮੈਂ ਕਿ ਸੈਂਟਰ ਦੇ ਵਿੱਚ 26 January ਜੋ ਸੰਵਿਧਾਨ ਦਿਵਸ ਹੈ, ਸਹੀ ਮਾਇਨੇ 'ਚ ਉਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਔਰ ਉਸ ਦਿਨ Punjab ਦੀ ਝਾਕੀ ਜਿਹੜੀ ਸ਼ਾਮਲ ਨਾ ਕਰਨਾ, ਇਹ ਕੇਂਦਰ ਦੀ ਨੀਅਤ ਤੇ ਸਵਾਲ ਖੜੇ ਕਰਦੀ ਹੈ, ਕਿਉਂਕਿ ਜਿਹੜੇ ਕੇਂਦਰ ਦੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ ਹੈ। ਇਸ ਕਰਕੇ ਮੈਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਜੇ Punjab ਦੀ ਝਾਕੀ ਤੁਸੀਂ ਸ਼ਾਮਲ ਨਹੀਂ ਕਰ ਰਹੇ ਹੋ ਤਾਂ ਇਹਦਾ ਮਤਲਬ ਤੁਸੀਂ Punjab ਦੇ ਨਾਲ ਜਿਹੜੇ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਜਿਹੜੇ ਸ਼ਹੀਦਾਂ ਨੇ ਇੰਨੀਆਂ ਸ਼ਹੀਦੀਆਂ ਦੇ ਕੇ ਭਾਰਤ ਆਜ਼ਾਦ ਕਰਾਇਆ, ਇਹਦਾ ਮਤਲਬ ਉਹਨਾਂ ਦੀ ਤੁਸੀਂ ਬੇਅਦਬੀ ਕਰ ਰਹੇ ਹੋ। ਤਾਂ ਇਸ ਕਰਕੇ ਜਿਹੜੀ ਹਾਲੇ ਵੀ ਟਾਈਮ ਹੈਗਾ, ਕਿਉਂਕਿ ਹਾਲੇ ਜਿਹੜਾ 26 January ਨੂੰ ਪੂਰੇ 25 ਦਿਨ ਪਏ ਆ, ਹਾਲੇ ਵੀ ਤੁਸੀਂ ਜਿਹੜੀ ਆਪਣੀ ਗਲਤੀ ਕੀਤੀ ਹੋਈ ਸੁਧਾਰ ਸਕਦੇ ਹੋ। ਇਸ ਕਰਕੇ ਜਿਹੜੀ Punjab ਦੀ ਝਾਕੀ ਆ, ਉਹ ਜ਼ਰੂਰ ਉਹਦੇ ਵਿੱਚ ਸ਼ਾਮਿਲ ਕਰੋ 26 January.
Punjab ਦੇ ਜਿਹੜੇ ਪੰਜਾਬ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਜਾਖੜ ਸਾਹਿਬ ਨੇ ਕਿਹਾ ਉਹ ਇਸ ਕਰਕੇ ਨਹੀਂ ਹੋਈ ਕਿਉਂਕਿ ਉੱਥੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਲਾਈ ਹੋਈ ਸੀ ਇਹਨਾਂ ਨੇ। ਇਹ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿਉਂਕਿ ਇਸ ਕਰਕੇ ਉਹਨਾਂ ਨੇ ਰਿਜੈਕਟ ਕੀਤੀ ਝਾਕੀ।
ਇਹ ਜਿਹੜਾ ਜਾਖੜ ਸਾਹਿਬ ਬੋਲ ਰਹੇ ਆ ਜੀ, ਇਹ ਬਿਲਕੁਲ ਇੱਕ ਝੂਠ ਦਾ ਪੁਲਿੰਦਾ ਵਾ। ਤੁਸੀਂ ਆਪ ਦੱਸੋ ਕਿ ਇੱਥੇ ਵੀ ਜਦੋਂ ਝਾਕੀਆਂ ਪ੍ਰਾਂਤਾਂ ਦੇ ਵਿੱਚ ਸ਼ਾਮਲ ਹੁੰਦੀਆਂ ਵਾ ਤਾਂ ਕਿਸੇ ਮੁੱਖ ਮੰਤਰੀ ਦੀ ਜਾਂ ਕਿਸੇ ਹੋਰ ਦੀ ਕੋਈ ਫੋਟੋ ਲੱਗੀ ਹੁੰਦੀ ਹੈ ਜੀ? ਇਹ ਤਾਂ ਸਿਰਫ ਇੱਕ ਬਹਾਨਾ ਲਾ ਰਹੇ ਆ, ਜਦ ਕਿ ਇਹੋ ਜਿਹਾ ਕੋਈ ਵੀ ਕਾਰਨ ਨਹੀਂ ਹੈ। ਕਾਰਨ ਸਿਰਫ ਸਿੱਧਾ ਸਿੱਧਾ ਵਾ ਵੀ ਜਿਹੜਾ Punjab ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਜਿਹੜਾ ਕੇਂਦਰ ਹੈਗਾ ਵਾ, ਉਹ ਇਹ ਨਹੀਂ ਚਾਹੁੰਦਾ ਕਿ Punjab ਦੀ ਆਮ ਆਦਮੀ ਪਾਰਟੀ ਦਾ ਕਿਤੇ ਨਾਂ ਆਵੇ। ਇਸ ਕਰਕੇ Punjab ਦੀ ਸਰਕਾਰ ਨੂੰ ਬਦਨਾਮ ਕਰਨ ਦੇ ਕਾਰਨ ਜਿਹੜੀ 26 January ਨੂੰ ਝਾਕੀ ਜਿਹੜੀ ਆ, ਉਹ ਸ਼ਾਮਿਲ ਨਹੀਂ ਕੀਤੀ ਜਾ ਰਹੀ।
ਭਾਜਪਾ ਦੇ ਉਹ ਸੀਨੀਅਰ ਆਗੂ ਕਹਿ ਰਹੇ ਨੇ ਸਾਡਾ ਕੋਈ ਲੈਣ ਦੇਣ ਨਹੀਂ, ਇੱਕ ਸੁਰੱਖਿਆ ਦੀ ਕਮੇਟੀ ਹੁੰਦੀ ਹੈ, ਉਹ ਤਿੰਨ ਪੜਾਵਾਂ ਤੱਕ ਝਾਕੀ ਲੰਘ ਚੁੱਕੀ ਸੀ, ਓਕੇ ਹੋ ਗਈ ਸੀ, ਚੌਥੇ ਪੜਾਅ 'ਚ ਇਹਨਾਂ ਨੂੰ ਰਿਜੈਕਟ ਕੀਤਾ ਗਿਆ ਤੇ ਉਹ ਕਮੇਟੀ ਇਹਦੇ ਵਿੱਚ ਜਵਾਬਦੇਹ ਹੈ।
ਉਹ ਦੇਖੋ ਜੀ, ਉਹ ਕਹਿੰਦੇ ਹਨ ਬਈ ਹਾਥੀ ਦੇ ਦਾੰਤ ਖਾਂਦੇ ਹੋਰ ਦਿਖਾਉਂਦੇ ਹੋਰ। ਇਹ ਸਿਰਫ ਉਹ ਕੰਮ ਕੀਤਾ ਉਹਨਾਂ ਨੇ ਵੀ ਜਿਹੜੇ ਤਿੰਨ ਪੜਾਵਾਂ 'ਚ ਲੰਘਾ ਕੇ ਚੌਥੇ 'ਚ ਰੋਕ ਦੇਣਾ। ਇਹਦਾ ਮਤਲਬ ਉਹ ਪਹਿਲਾਂ ਲੋਕਾਂ ਨੂੰ ਦੱਸਣਾ ਚਾਹ ਰਹੇ ਸੀ ਵੀ ਅਸੀਂ ਦੇਖੋ ਸਾਰਾ ਕੁਝ ਸਰਵੇ ਕਰ ਲਿਆ, ਸਾਰਾ ਕੁਝ ਦੇਖ ਲਿਆ, ਔਰ ਐਂਡ ਤੇ ਜਾ ਕੇ ਉਹਨਾਂ ਨੇ ਰਿਜੈਕਟ ਕਰਨਾ ਸੀ। ਉਹਨਾਂ ਨੇ ਇਹਦੀ ਪਹਿਲੇ ਹੀ ਮਨਸਾ ਸੀ, ਇਸ ਤੋਂ ਪਹਿਲਾਂ ਵੀ ਉਹ ਇਹ ਕਰ ਚੁੱਕੇ ਆ। ਤਾਂ ਇਸ ਕਰਕੇ ਸੈਂਟਰ ਸਰਕਾਰ ਨੂੰ ਕਹਿ ਰਹੇ ਆ, ਮਾਨਯੋਗ ਪ੍ਰਧਾਨ ਮੰਤਰੀ ਨੂੰ ਦੇਸ਼ ਦੇ, ਔਰ ਖਾਸ ਕਰਕੇ ਅਸੀਂ ਜਿਹੜੇ ਸਾਡੇ ਮਾਨਯੋਗ ਰਾਸ਼ਟਰਪਤੀ ਸਾਹਿਬ ਹੈ, ਉਹਨਾਂ ਨੂੰ ਵੀ ਇਸ ਗੱਲ ਲਈ ਬੇਨਤੀ ਕਰਦੇ ਆ ਨੂੰ ਵੀ ਸਾਡੀ ਮਤੇਰੀ ਮਾਂ ਵਾਲਾ ਜਿਹੜਾ Punjab ਦੇ ਨਾਲ ਵਤੀਰਾ ਨਾ ਕੀਤਾ ਜਾਵੇ ਔਰ ਜੋ ਉਹਨਾਂ ਦੀ ਸੈਂਟਰ ਦੀ ਗਲਤੀ ਆ, ਉਹਨੂੰ ਸੁਧਾਰਿਆ ਜਾਵੇ।
ਹੁਣ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਝਾਕੀਆਂ ਰਿਜੈਕਟ ਕੀਤੀਆਂ ਗਈਆਂ ਨੇ ਜਿਹੜੇ ਜਿਹੜੇ ਪ੍ਰਦੇਸ਼ ਦੀ, ਉਹਨਾਂ ਨੇ ਹੁਣ ਦਿੱਲੀ ਬੁਲਾ ਕੇ ਉਹਨਾਂ ਨੂੰ ਕਿਹਾ ਕਿ ਉਸ ਸਥਾਨ ਤੇ ਖੜੀ ਕਰ ਦਾਂਗੇ, ਉਹ ਸ਼ਾਮਿਲ ਨਹੀਂ ਕਰਾਂਗੇ, ਦਿਖਾਵਾਂਗੇ। ਲੇਕਿਨ ਹੁਣ Punjab ਦੇ ਮੁੱਖ ਮੰਤਰੀ ਨੇ ਮਨਾ ਕਰਤਾ ਕਿ ਅਸੀਂ ਨਹੀਂ ਭੇਜਣੀ ਹੁਣ ਝਾਕੀ।
ਤੁਸੀਂ ਇਹ ਦੱਸੋ ਕਿ ਸੈਂਟਰ ਨੇ ਕੋਈ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉਸ ਪ੍ਰਦੇਸ਼ ਦੀ ਕੋਈ ਝਾਕੀ ਬਾਹਰ ਕਰੀ ਆ ਜਾਂ ਰਿਜੈਕਟ ਕਰਕੇ ਕੋਈ ਖੜੀ ਕਰੀ ਆ? ਸਿਰਫ ਤਾਂ ਸਿਰਫ ਇਹ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਣ ਦੇ ਹੋਰ, ਉਹ ਇਹ ਕਰ ਰਹੇ ਹਨ ਵੀ ਜਿੱਥੇ ਜਿਹੜੇ ਜਿਹੜੇ ਪ੍ਰਾਂਤਾਂ ਦੇ ਵਿੱਚ ਕੋਈ ਕਾਂਗਰਸ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਜਾਂ ਅਦਰ ਬੀਜੇਪੀ ਤੋਂ ਸਰਕਾਰ ਹੈ, ਉਹਨਾਂ ਦੀ ਝਾਕੀ ਨਾਲ ਜਿਹੜਾ ਮਤੇਰੀ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ।
ਜਾਣ ਕੇ ਕਹਿ ਰਹੇ ਹੋ ਤੁਸੀਂ ਹੋਇਆ?
ਜਾਣ ਕੇ ਕਰ ਰਹੇ ਆ।
ਤੁਸੀਂ ਵਿਰੋਧ ਕਰੋਗੇ ਫਿਰ ਇਸ ਚੀਜ਼ ਦਾ?
ਨਹੀਂ, ਬਿਲਕੁਲ, ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਿਹਾ, ਮੈਨੂੰ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਆ, ਉਹਨਾਂ ਨੂੰ ਛੋਟੀ ਓਛੀ ਰਾਜਨੀਤੀ ਛੱਡ ਕੇ ਉਹਨਾਂ ਨੂੰ ਆਪਣੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਜਿਵੇਂ ਅੱਜ ਅਯੋਧਿਆ ਕਾਲ ਦਾ ਉਹ ਮੰਦਿਰ ਦਾ, ਸ੍ਰੀ ਰਾਮ ਮੰਦਿਰ ਜੀ ਦਾ ਜਿਹੜਾ ਵਾ ਸਾਰੇ ਦੇਸ਼ ਦੇ ਵਿੱਚ ਪੂਜਾ ਪਾਠ ਕਰਨ ਦਾ, ਉਹਦਾ ਉਦਘਾਟਨ ਕਰਨ ਦਾ ਉਹ ਚੱਲ ਰਿਹਾ ਵਾ। ਇਸ ਕਰਕੇ ਉਹਨਾਂ ਨੂੰ ਇਹੋ ਜਿਹੀ ਗਲਤੀ ਸੁਧਾਰ ਕੇ ਜਿਹੜੀ ਪੰਜਾਬ ਦੀ ਹੀ ਨਹੀਂ, ਹੋਰ ਵੀ ਜਿਹੜੇ ਪ੍ਰਾਂਤਾਂ ਦੀ ਝਾਕੀਆਂ ਬਾਹਰ ਕਰੀ ਆ, ਉਹਨਾਂ ਨੂੰ ਤੁਰੰਤ ਸ਼ਾਮਲ ਕਰਨਾ ਚਾਹੀਦਾ ਵਾ, ਤਾਂ ਜੋ ਪ੍ਰਾਂਤਾਂ ਦੇ ਲੋਕ ਜਿਹੜੇ ਮਾਨਯੋਗ ਮੁੱਖ ਮੰਤਰੀ ਆ ਸਾਡੇ, ਉਹ ਵੀ ਇਹ ਕਹਿ ਸਕਣ ਵਾਕਈ ਸ੍ਰੀ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਭਾਰਤ ਦੇ ਪ੍ਰਧਾਨ ਮੰਤਰੀ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਸੋਚਣਾ ਚਾਹੀਦਾ ਹੈ, ਝਾਕੀ ਸ਼ਾਮਿਲ ਹੋਣੀ ਚਾਹੀਦੀ ਹੈ। ਬਿਲਕੁਲ ਜੀ, ਪੰਜਾਬ ਯੋਧਿਆਂ ਦੀ, ਕਹਿੰਦੇ ਵੀਰਾਂ ਦੀ, ਸੰਤਾਂ ਦੀ ਧਰਤੀ ਹੈ। ਪੰਜਾਬ ਨੇ ਉਹ ਚੀਜ਼ ਤਿਆਗ ਦਿੱਤਾ ਹੈ ਜੋ ਕਿ ਸਾਰੇ ਰਾਜਾਂ ਨੇ ਬਾਅਦ ਚ ਦਿੱਤਾ ਹੈ। ਹਿੰਦੁਸਤਾਨ ਦਾ ਦਿਲ ਕਿਹਾ ਜਾਂਦਾ ਹੈ। ਪੰਜਾਬ ਦੇ ਲੋਕ ਵੀ ਆਹਤ ਹੋਏ ਨੇ, ਕਿਉਂਕਿ ਉਹ ਪਰੇਡ ਨੂੰ ਪੂਰੀ ਦੁਨੀਆ ਦੇਖਦੀ ਹੈ, ਪੂਰੀ ਦੁਨੀਆ ਨੇ ਉਹ ਪਰੇਡ ਦੀ ਨਜ਼ਰ ਹੁੰਦੀ ਹੈ। ਜਦੋਂ ਧਵਜ ਲਹਿਰਾਇਆ ਜਾਂਦਾ ਹੈ, ਉਸ ਤੋਂ ਬਾਅਦ ਹਰ ਪ੍ਰਾਂਤ ਦੀ ਝਾਂਕੀ ਨਿਕਲਦੀ ਹੈ। ਲੇਕਿਨ ਪੰਜਾਬ ਨਾਲ ਦੂਸਰੀ ਵਾਰ ਹੋ ਚੁੱਕਾ ਹੈ, Punjab ਦੀ ਝਾਂਕੀ ਫਿਰ ਨਹੀਂ ਸ਼ਾਮਿਲ ਕੀਤੀ ਗਈ ਹੈ। ਫਿਰ ਅਸੀਂ ਵੀ ਬੇਨਤੀ ਕਰਦੇ ਹਾਂ, ਪੂਰਾ ਪੰਜਾਬ ਵਾਸੀ ਬੇਨਤੀ ਕਰਦੇ ਨੇ, ਅਗਰ ਕੋਈ ਇਹਦੇ 'ਚ ਕਿੰਤੂ ਪਰੰਤੂ ਸਿਆਸਤ ਨਾ ਕੀਤੀ ਜਾਵੇ, Punjab ਨੂੰ Punjab ਦਾ ਹੱਕ ਮਿਲੇ ਤੇ ਉਹ ਝਾਕੀ ਨੂੰ ਸ਼ਾਮਿਲ ਕੀਤਾ ਜਾਵੇ ਤੇ ਪੂਰੀ ਦੁਨੀਆ ਵੀ ਦੇਖੇ Punjab ਦੀ ਝਾਕੀ ਵਿੱਚ ਕੀ ਦਿਖਾਇਆ ਜਾ ਰਿਹਾ ਹੈ। ਬਿਲਕੁਲ ਜੀ, ਇੱਕ ਵਾਰ ਫਿਰ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ। ਪ੍ਰੋਗਰਾਮ ਚੱਲੂਗਾ ਤੇ ਆਪਣੀ ਰਾਏ ਵੀ ਦਿਓ, ਕਮੈਂਟਸ ਤੇ ਜਰੂਰ ਦੱਸਿਓ ਕਿ ਇਹਨਾਂ ਨੇ ਜੋ ਕਿਹਾ ਹੈ ਉਹ ਠੀਕ ਹੈ ਜਾਂ ਕੇਂਦਰ ਨੇ ਜੋ ਕੀਤਾ ਹੈ ਉਹ ਠੀਕ ਹੈ ਜਾਂ ਇਹ ਦੋਨੋਂ ਗਲਤ ਨੇ। ਤੁਸੀਂ ਕੀ ਠੀਕ ਕਹਿਣਾ ਚਾਹੁੰਦੇ ਹੋ? ਤੁਸੀਂ ਕਮੈਂਟਸ ਦੇ ਰਾਹੀਂ ਸਾਡੇ ਪ੍ਰੋਗਰਾਮ ਵਿੱਚ ਸੰਮਿਲਿਤ ਹੋ, ਕਿਉਂਕਿ ਤੁਹਾਡਾ ਕਮੈਂਟਸ ਬਹੁਮੂਲ ਕਮੈਂਟਸ ਹੈ। ਤੁਸੀਂ ਲੋਕਤੰਤਰ ਦੇ ਉਹ ਵੋਟਰ ਹੋ ਜੋ ਤੁਸੀਂ ਇਹਨਾਂ ਨੂੰ ਤੇ ਇਹਨਾਂ ਦੀ ਸਰਕਾਰਾਂ ਨੂੰ ਬਣਾਉਂਦੇ ਹੋ। ਜੁੜੇ ਰਹੋ Ludhiana Live ਨਾਲ। ਮੈਂ ਅਰਵਿੰਦਰ ਸਰਨਾ ਲੈਣਾ ਤੁਹਾਡੇ ਤੋਂ ਵਿਦਾ।